ਜੀ ਇਹਦੇ ਚੋਂ ਨਾ ਜੀ ਮੈਂ ਹੁਣ ਜਿਹੜਾ ਮੰਡੌਰ ਰੋਟਾ ਸਾਹਿਬ ਤੇ ਹੁਣ ਮੈਂ ਤੰਗੇੜਾ ਸਾਹਿਬ ਪਹੁੰਚਿਆ ਇਹ ਮਤਲਬ ਸਾਡੇ ਵਾਸਤੇ ਤੁਸੀਂ ਕਹ ਲਓ ਵੀ ਅਸੀਂ ਬੜੇ ਸੁਪਾਗੀਆਂ ਬੜੇ ਚੰਗੀ ਕਿਸਮਤ ਵਾਲੇ ਆ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਿਹੜੇ ਪਿੰਡ ਦੋ ਇਹਨਾਂ ਦੇ ਵਿੱਚ ਆਉਂਦੇ ਆ ਜੀ ਆਪਣੇ ਰੋਟਾ ਸਾਹਿਬ ਤੇ ਤੰਗੇੜਾ ਇਤਿਹਾਸਕ ਗੁਰਦੁਆਰੇ ਆ ਜੀ ਇੱਕ ਤਾਂ ਇਹਨਾਂ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋਨਾਂ ਪਿੰਡਾਂ ਵਾਸਤੇ ਪੰਜਾਬ ਭੱਲਾ ਕੇ 1 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਆ ਤੇ ਜੇ ਮੈਂ ਗੱਲ ਕਰਾਂ ਪਹਿਲਾ ਮੰਡੋਰ ਮੈਂ ਗਿਆ ਸੀ ਉੱਥੇ ਸਬ ਜਾੜ ਕਹਿੰਦੇ ਉਹਨੂੰ 1 ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਉੱਥੇ ਮੰਡੀ ਦਾ ਨਵੀਨੀਕਰਨ ਹੋ ਰਿਹਾ ਛੱਡ ਬਣੇਗਾ ਫੜਾ ਸਾਰੀਆਂ ਨਵੀਆਂ ਬਣਨ ਗਿਆ ਉਹਦੇ ਚ 12 ਏਕੜ ਜ਼ਮੀਨ ਚਾਹੀਦੀ ਹੁੰਦੀ ਹੈ ਉਹਦੇ ਵਾਸਤੇ ਇਹਦੇ ਨਾਲ ਨਾਲ ਸਟੇਡੀਅਮ ਦੀ ਗ੍ਰਾਂਟ ਸੀ ਉੱਥੇ ਜੀ ਤੇ ਪੂਰਾ ਇੱਕ ਮਾਡਲ ਜਿਹੜਾ ਪਿੰਡ ਆ ਜਿਹਦੇ ਵਿੱਚ ਨਾ ਜਿਹਦੇ ਜਿਹਦੇ ਵਿੱਚ ਥਾਪਰ ਮਾਡਲ ਵੀ ਬਣਨਾ ਉਹਦਾ ਨਵੀਨੀ ਕਰਨਾ ਹੈ ਔਰ ਥਾਪਰ ਦੇ ਐਕਸਪਰਟਸ ਨੇ ਵਿਜ਼ਿਟ ਕੀਤਾ ਉਹ ਅਸੀਂ ਇੱਕ ਰੂਰਲ ਸੈਨੀਟੇਸ਼ਨ ਦਾ ਉਹਦਾ ਨਮੂਨੇ ਦਾ ਬਣਾਵਾਂਗੇ 50 ਕਰੋੜ ਰੁਪਏ ਉਹਦੇ ਤੇ ਤਕਰੀਬਨ ਤਕਰੀਬਨ 2.5 ਕਰੋੜ ਰੁਪਏ ਦਾ ਜਿਹੜਾ ਕੰਮ ਹੈ ਉਹ ਮੰਡੋਰ ਚ ਹੋ ਰਿਹਾ ਇਸੇ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਰੋਟਾ ਸਾਹਿਬ ਹੈ ਉੱਥੇ ਉਹਨਾਂ ਦੀ ਬੜੀ ਛਿਰੀ ਮੰਗ ਸੀ ਉਹਨਾਂ ਦੀ ਮਤਲਬ ਕਿ ਪਿਛਲੇ 35-40 ਸਾਲ ਦੀ ਮੰਗ ਸੀ ਜਿਹੜਾ ਕਿ ਉਹਨਾਂ ਦੇ ਸਾਹਮਣੇ ਜਗ੍ਹਾ ਬਹੁਤ ਘੱਟ ਸੀ ਪਾਰਕਿੰਗ ਦਾ ਸੀ 28 ਲੱਖ ਦੇ ਨਾਲ 50 ਲੱਖ ਰੁਪਇਆ ਆ ਉੱਥੇ ਵੀ 1.5 ਕਰੋੜ ਦੇ ਕੰਮ ਹੈ ਤੇ ਤੰਗੜਾ ਸਾਹਿਬ ਦੇ ਵਿੱਚ ਵੀ ਤਕਰੀਬਨ 2 ਕਰੋੜ ਰੁਪਏ ਦੇ ਕੰਮ ਹੈ ਜਿਹੜੀ ਜਿਵੇਂ ਅੱਜ ਤੱਕ ਆਪਣੇ ਜਿੱਥੇ ਆਪਾਂ ਖੜੇ ਆ ਨਾਲ ਜਿਹੜੀ ਇਹ ਗਰੀਬਾਂ ਵਾਸਤੇ ਦਲਤ ਜਿਹੜੀ ਇਹਨਾਂ ਦੀ ਕੌਲ ਕੌਲਨੀ ਹੈਗੀ ਹੈ ਜਿਹੜਾ ਵਾਸਤੇ ਇਹ ਸੜਕ ਦੀ ਮੰਗ ਰਹੀ ਵੀ 35 ਸਾਲ ਪੁਰਾਣੀ ਮੰਗ ਸੀ ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਤੇ ਤਕਰੀਬਨ ਤਕਰੀਬਨ 2 ਕਰੋੜ ਰੁਪਏ ਦੇ ਕੰਮ ਇੱਥੇ ਹੋ ਰਿਹਾ ਜੀ ਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਜੇ ਮੈਂ ਤਿੰਨਾਂ ਪਿੰਡਾਂ ਦੀ ਗੱਲ ਕਰਾਂ ਤਾਂ ਇਹਦੇ ਚ ਤਕਰੀਬਨ ਤਕਰੀਬਨ ਜਿਹੜੇ 6-7 ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਆਉਣ ਬੜੇ ਦਿਨਾਂ ਦੇ ਵਿੱਚ ਕੁਝ ਹੋ ਗਏ ਆ ਕੁਝ ਪੂਰੇ ਹੋਣਗੇ ਜੀ ਜਿਹਦੇ ਵਿੱਚ ਛੇਛੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ ਜਿਹਦੇ ਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ ਨਾਲੀਆਂ ਸੜਕਾਂ ਇਹ ਮੈਂ ਕਿਹਾ ਸੀ ਵੀ ਮੈਂ ਕਿਸ ਤਾਲਾਂਬਾ ਨਹੀਂ ਲੈਣਾ ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਆ ਜੀ ਅਨੰਦਪੁਰਸੇ ਕਿ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈਗਾ ਸ਼ਾਇਦ ਤਰਜੀਹ ਰੱਖੀ ਜਾਂਦੀ ਆ ਕਾਂਗਰਸ ਕਹਿੰਦੀ ਵੀ ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ ਇਸ ਤਰ੍ਹਾਂ ਦੇ ਚਲੋ ਆਪਾਂ ਮੈਂ ਕਿਸੇ ਡਿਬੇਟ ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਹੈ ਵੀ ਆਪਾਂ ਜਿਹੜਾ ਇਹ ਸਮਾਗਮ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜੱਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਆ ਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਵੇਗਾ ਤੇ ਲੇਕਿਨ ਭਾਈ ਮਤੀਦਾਸ ਭਾਈ ਸਤੀਦਾਸ ਔਰ ਭਾਈ ਦਿਆਲਾ ਜੀ ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ ਔਰ ਖਾਸ ਕਰਕੇ ਦੁਨੀਆ ਦੇ ਵਿੱਚੜੀ ਹੈਗੀ ਆ ਇਹਦੀ ਮਿਸਾਲ ਕੋਈ ਨਹੀਂ ਹੈ ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਆ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼ ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ ਜੇ ਮੈਂ ਗੱਲ ਕਰਾਂ ਅਮਰੀਕਾ ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ ਉਹਦਾ ਸਾਨੂੰ ਬਹੁਤ ਦੁੱਖ ਹੈ ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ ਧੋਖਾ ਹੋ ਰਿਹਾ ਧੱਕਾ ਹੋ ਰਿਹਾ ਉਹਦਾ ਵੀ ਦੁੱਖ ਹੈ ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਜੋ ਕਿ ਹਾਲਤ ਸਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ ਉਹਨਾਂ ਨੂੰ ਦਿੱਲੀ 'ਚ ਨਹੀਂ ਬਟਨ ਦਿੱਤਾ ਕਿ ਆ ਬਾਰਡਰ ਤੇ ਬਿਠਾਇਆ ਗਿਆ ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ لیکن ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜੇ ਇਹ ਬਗਾਨਵੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ ਸਾਡਾ ਪਾਣੀ ਵੀ ਖੋਇਆ ਜਾ ਰਿਹਾ ਸਾਡੀ ਰਾਜਧਾਨੀ ਕੋਈ ਸਾਨੂੰ ਦਿੱਤੀ ਸਾਡੀ ਯੂਨੀਵਰਸਿਟੀ ਹੁਣ ਕੋਈ ਜਾ ਰਹੀ ਹੈ ਸਾਡੇ ਕੋਲ ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ ਐਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਆ ਜਿਲ੍ਹਾ ਬਣੇਗਾ ਨਹੀਂ ਬਣੇਗਾ ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਆ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ ਮਜਲੂਮ ਨਾਲ ਖੜਨਾ ਹੈ ਜ਼ਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ ਮੋਗਾ ਦੀ ਏਡੀਸੀ ਤੇ ਕਰਪਸ਼ਨ ਦਾ ਮਾਮਲਾ ਦਰਜ ਕੀਤਾ ਉਹ ਦੂਜੇ ਪਾਸੇ ਪਟਿਆਲਾ ਦੇ ਐਸਡੀਮ ਦੇ ਖਿਲਾਫ ਜੋ ਬਿਜ਼ਨਸ ਅੱਜ ਰੀਡ ਕਰ ਰਹੀ ਹੈ ਦੇਖੋ ਮੈਨੂੰ ਬੜੇ ਅਫਸੋਸ ਨਾਲ ਹੈ ਵੀ ਸਾਡੇ ਜਿਹੜੇ ਚੰਗੇ ਅਫਸਰ ਸਾਡੇ ਵੀ ਇੱਕ ਦੋ ਸਿਵਲ ਸੱਜਣ ਵੀ ਕੀਤੇ ਆ ਜੀ ਅਸੀਂ ਉਹ ਅਜੇ ਵੀ ਇਹਨਾਂ ਨੂੰ ਸਮਝ ਨਹੀਂ ਆਈ ਵੀ ਜਿਹੜੀ ਗਵਰਨਮੈਂਟ ਹੈ ਮਤਲਬ ਠੀਕ ਹੈ ਵੀ ਜਿਹੜਾ ਹਰਕ ਬੰਦਾ ਕਦੇ ਨਾ ਕਦੇ ਤਾਂ ਫੜਿਆ ਹੀ ਜਾਊਗਾ ਔਰ ਯੰਗ ਆਫਿਸਰਸ ਹੈ ਇਹਨਾਂ ਨੂੰ ਇਮਾਨਦਾਰੀ ਨਾਲ ਡੈਡੀਕੇਸ਼ਨ ਨਾਲ ਸੇ ਕੰਮ ਕਰ ਰਹੇ ਆ ਉਹਨਾਂ ਨੂੰ ਕੰਮ ਜਿਹੜਾ ਹੈਗਾ ਇਹਨਾਂ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ ਸੋ ਮੈਂ ਆਪਣੇ ਇਹਨਾਂ ਨੂੰ ਜਿਹੜੇ ਕਰਾਪਟ ਆਫਸਰ ਹੈ ਉਹਨਾਂ ਨੂੰ ਮੈਂ ਕਹਿਣਾ ਵੀ ਤੁਸੀਂ ਹੁਣ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ ਬਹੁਤ ਪੁਰਾਣੀਆਂ ਪਈਆਂ ਹੋਈਆਂ ਪੰਜਾਬ ਦੇ ਵਿੱਚ ਬੜੀਆਂ ਬੁਰਾਈਆਂ ਆ ਗਈਆਂ ਜਿਵੇਂ ਤੁਸੀਂ ਗੈਂਗਸਟਰ ਹੈ ਜੀ ਮਤਲਬ ਇਹ ਜਦੋਂ ਕੈਪਟਨ ਦੀ ਪਹਿਲੀ ਸਰਕਾਰ ਆਈ ਆ ਉਦੋਂ ਮੇਰੇ ਖਿਆਲ ਇੱਕ ਡੀਜੀਪੀ ਹੁੰਦੇ ਸੀ ਉਹਨਾਂ ਦੀ ਸਟੇਟਮੈਂਟ ਹੈ ਮੈਂ ਤੁਹਾਨੂੰ ਤੁਹਾਡੇ ਨੂੰ ਤਾਂ ਮੀਡੀਆ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਉਹਨੇ ਉਦੋਂ ਕਿਹਾ ਸੀਗਾ ਕਿ 59 ਜਾਂ 60 ਗੈਂਗ ਆਪ ਬਿਸ਼ਨੋਈ ਬ੍ਰਦਰਜ਼ ਹਰਿਆਣੇ ਦੇ ਆ ਇਹ ਤੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਆ ਜੀ ਹੋਰ ਵੀ ਜਿਹੜੇ ਤੁਹਾਡੇ ਜਿਹੜਾ ਕਾਫੀ ਸਾਰੇ ਜਿਹੜੇ ਗੈਂਗਸਟਰਸ ਆ ਉਹ ਯੂਨੀਵਰਸਟੀਆਂ ਚੋਂ ਪੜ੍ਹੇ ਹੋਏ ਆ ਤੋਂ ਸਾਡੀ ਐਜੂਕੇਸ਼ਨ ਸਿਸਟਮ ਸਾਡੇ ਸਮਾਜ ਦੇ ਵਿੱਚ ਜਿਹੜੀ ਜਿਹੜੀ اخਲਾਕੀ ਤੌਰ ਤੇ ਖਰਾਬਟਾਈ ਆ ਉਹ ਕਿਤੇ ਨਾ ਕਿਤੇ ਪੂਰੇ ਸਮਾਜ ਨੂੰ ਵੀ ਸਾਡੀ ਸਰਕਾਰ ਦੀ ਪ੍ਰਾਇਰਟੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕਰਨਾ ਗੈਂਗਸਟਰਵਾਦ ਵੀ ਖਤਮ ਕਰਨਾ ਤਾਂ ਹੀ ਜਿਹੜੀ ਹੈਗੀ ਆ ਜਿਹੜੀ ਖੁਸ਼ਹਾਲੀ ਆਏਗੀ ਪੰਜਾਬ ਦੇ ਵਿੱਚ ਇੰਡਸਟਰੀ ਆਏਗੀ ਕਿਸਾਨ ਪਰਫੁੱਲਤ ਹੋਏਗਾ ਮਜ਼ਦੂਰ ਪਰਫੁੱਲਤ ਹੋਏਗਾ ਜੇ ਕੰਮ ਹੋਏਗਾ ਤਾਂ ਹੀ ਲੋਕਾਂ ਨੂੰ ਕੰਮ ਦੇ ਨਾਲ ਗੱਲ ਅੱਗੇ ਚੱਲਣੀ ਆ ਨਾ ਜੋ ਸਾਡੇ ਨਾਲ ਅਮਰੀਕਾ 'ਚ ਤੱਕਾ ਹੋ ਰਿਹਾ ਉਹਦੇ ਨਾਲ ਵੀ ਲੜਾਂਗੇ ਜੋ ਕੈਨੇਡਾ ਦੇ ਵਿੱਚ ਸਾਡੀ ਸਰਕਾਰ ਕਿਉਂ ਨਹੀਂ ਬੋਲਦੀ ਕੇਂਦਰ ਦੀ ਸਰਕਾਰ ਬੋਲੇ ਤਾਂ ਸਹੀ ਨਾ ਜੀ ਲੜੀਏ ਤਾਂ ਸਹੀ ਨਾ ਜੀ ਬੋਲਦੀ ਨਹੀਂ ਨਾ ਸਗੋਂ ਉਲਟਾ ਸਾਡੇ ਨਾਲ ਤੱਕਾ ਕਰੀ ਜਾ ਰਹੀ ਹੈ ਪੰਜਾਬ ਯੂਨੀਵਰਸਿਟੀ 'ਚ ਕਰੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਸਨਿਆਹ ਭੇਜਣ ਦੀ ਲੋੜ ਹੈ ਸੋ ਇਹ ਗੱਲਾਂ ਜ਼ਿਆਦਾ ਇੰਪੋਰਟੈਂਟ ਹੈ ਜੀ ਉਸ ਤਰੀਕਾ ਵਿਰੋਧੀ ਪਾਰਟੀਆਂ ਬੜੇ ਕਿੰਤੂ ਪਰੰਤੂ ਕਰ ਰਹੀਆਂ ਕਿਸ ਤਰ੍ਹਾਂ ਦੇਖਦੇ ਹੋ ਦੋ ਜਾਨਾਂ ਹੀ ਗੋਲੀਆਂ ਚੱਲਦੀਆਂ ਨੇ ਲਾਈਨ ਦੇਖੋ ਜਦੋਂ ਇੱਕ ਹੁੰਦਾ ਵੀ ਜਦੋਂ ਦੀਵਾ ਬੁਝਣ ਲੱਗਦਾ ਨਾ ਜੀ ਉਹ ਫਿਰ ਢੱਕਾ ਮਾਰਦਾ ਉਹਦੀ ਰੋਸ਼ਨੀ ਇੱਕ ਵਾਰੀ ਥੋੜੀ دیر ਲਈ ਵੱਜ ਜਾਂਦੀ ਹੈ ਜਿਵੇਂ ਇਹ ਇੱਕ ਡੈਸਪਰੇਟ ਅਟੈਂਪਟ ਹੈ ਜਿਹੜੇ ਜਿਹੜੇ ਚਾਹੇ ਉਹ ਨਸ਼ਾ ਵੇਚਣ ਵਾਲੇ ਆ ਕਿਉਂਕਿ ਸਰਕਾਰ ਨੇ ਇੱਕ ਮੁਹਿੰਮ ਚ ਬੱਡੀ ਹੋਈ ਆ ਨਸ਼ਿਆਂ ਦੇ ਖਿਲਾਫ ਔਰ ਗੈਂਗਸਟਰਸ ਦੇ ਖਿਲਾਫ ਤੇ ਨੇਚਰਲੀ ਕੁਦਰਤੀ ਉਹਨਾਂ ਦੀ ਉਹਨਾਂ ਦੀ ਇੱਕ ਕੋਸ਼ਿਸ਼ ਹੈ ਉਹਦੇ ਵਿੱਚ ਬਹੁਤ ਸਾਰੀਆਂ ਇੰਟਰਨੈਸ਼ਨਲ ਏਜੰਸੀਜ਼ ਵੀ ਇਨਵੋਲ ਹੋਣ ਗਿਆ ਦੇਸ਼ ਦੇ ਬਾਹਰ ਵੀ ਤਾਕਤਾਂ ਬੈਠੀਆਂ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਜਿਹੜੇ ਨਹੀਂ ਚਾਹੁੰਦੇ ਪੰਜਾਬ ਤਰੱਕੀ ਕਰੇ ਦੇਸ਼ ਦੇ ਅੰਦਰ ਵੀ ਕੁਝ ਤਾਕਤਾਂ ਹੈਗੀਆਂ ਉਹਨਾਂ ਦੇ ਨਾਲ ਲੜਾਂਗੇ ਜੀ ਅਸੀਂ ਗੁਰੂ ਦੇ ਏਸੀ ਕਰਕੇ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ ਕਿ ਉਹਨਾਂ ਨਾਲ ਕਿਵੇਂ ਲੜਨਾ ਹੈ ਇਸ ਲੜ ਦੇ ਵਿੱਚ ਸਰ ਪਹਿਲਾਂ ਸਭ ਤੋਂ ਪਹਿਲਾਂ ਦਾ ਪੰਜਾਬ ਸਰਕਾਰ ਦਾ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਸਾਡੇ ਹਲਕੇ ਦੇ ਨੁਮਾਇੰਦੇ ਵੀ ਨੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਪਿੰਡ ਨੂੰ ਗਰਾਂਟਾਂ ਦੇ ਗਫੇ ਦੇ ਰਹੇ ਨੇ ਅੱਜ ਸਪੈਸ਼ਲੀ 50 ਲੱਖ ਰੁਪਏ ਸਾਡੇ ਚਰਨ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਸ਼ੋਪਾ ਪ੍ਰਾਪਤ ਧਰਤੀ ਹੈ ਜੀ ਗੁਰੂ ਕਰਨੋਂ ਮਿਲਿਆ ਜੀ 50 ਲੱਖ ਰੁਪਏ ਤੇ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ